ਉਹ ਦੁੱਖ ਸੁੱਖ ਉਹਦੇ ਕੋਲ ਨੇ, ਮਾਲਿਕ ਜੋ ਦੇਵੇ।
ਇੱਕ ਗੱਲ ਆ,
ਵੀਡੀਓ ਹੋ ਗਈ ਆ ਵੀ ਚਾਲੂ। ਅੱਜ ਦਾ ਦਿਨ ਸਾਡਾ ਸ਼ੁਰੂਆਤ ਹੋ ਗਈ ਆ
ਮੈਨੂੰ ਉਹ ਨਹੀਂ ਲੱਭਿਆ ਬ੍ਰੈਡ ਜਿਹੜਾ ਕੈਬ ਲਾਉਣ ਵਾਲਾ।
10 ਤਰੀਕ ਮਾਰਚ ਦੀ 2025। ਤੇ ਇਸ ਟਾਈਮ ਆਪਾਂ ਖੜੇ ਹੈਗੇ ਆ ਲਮਸਟਨ ਹੋਟਲ ਦੇ ਸਾਹਮਣੇ, ਜਿੱਥੇ ਕੈਂਪਰ ਵੈਨ ਸਾਈਡ ਆ ਨਾ, ਉੱਥੇ ਖੜੇ ਆ ਇੱਧਰਲੇ ਪਾਸੇ। ਤੇ ਇੱਥੇ ਆਪਾਂ ਚਾਹ ਚੂਹ ਬਣਾਉਂਦੇ ਪਏ ਆ ਆਪਣੀ।
ਇੱਥੇ ਹੋ ਸਕਦਾ ਜੇ ਹੋਇਆ ਤਾਂ।
ਅੰਕਲ ਜੀ ਆਪਣਾ ਦਾਰਾ ਪ੍ਰਕਾਸ਼ ਕਰ ਰਹੇ ਸਵੇਰੇ ਸਵੇਰੇ। ਤੇ ਉਹ ਸ਼ਾਂਟੀ ਦੀ ਗੱਡੀ ਖੜੀ ਆ, ਸ਼ਾਂਟੀ ਦੀ ਗੱਡੀ। ਤੇ ਇੱਧਰ ਹੈਗਾ ਸਾਡਾ ਸਮਾਨ, ਲੱਡੂ ਹੋ ਗਿਆ ਤੇ ਆਹ ਆਪਣਾ ਸਮਾਨ ਜੋ ਵੀ ਆ, ਚਾਹ ਬਣਾ ਰਹੇ ਇੱਧਰਲੇ ਪਾਸੇ। ਤੇ ਆਹ ਸਾਹਮਣੇ ਲਮਸਟਨ ਹੋਟਲ ਵਗੈਰਾ ਹੈਗਾ ਹੈ, ਇੱਥੇ ਅਕਾਮੋਡੇਸ਼ਨ ਵਗੈਰਾ ਵੀ ਹੈਗੀ ਆ, ਤੇਲ। ਆਹ ਟਾਊਨ ਦੇ ਵਿੱਚ ਜਿੱਦਾਂ ਆਲੇ ਦੁਆਲੇ ਸਾਰੇ ਪਹਾੜ ਹੀ ਆ, ਕੋਈ ਵੀ ਟਾਊਨ ਆ ਨਾ ਇੱਥੇ, ਉਹਦੇ ਆਲੇ ਦੁਆਲੇ ਪਹਾੜ ਆ ਸਾਰੇ। ਫਿਰ ਪਹਾੜ ਲੰਘ ਜਾਂਦੇ ਆ, ਫਿਰ ਕਸਬਾ ਆ ਜਾਂਦਾ ਆ। ਤੇ ਆਹ ਵਾਲਾ ਜਿਹੜਾ ਟਾਊਨ ਆ, ਇਹ ਵੀ ਰੇਲਵੇ ਕਰਕੇ ਕਾਫੀ ਜ਼ਿਆਦਾ ਮਸ਼ਹੂਰ ਆ ਰੇਲਵੇ ਦਾ। ਤੇ ਇੱਥੇ ਹਜੇ ਉੱਧਰ ਜਾਵਾਂਗੇ, ਉਹ ਵੀ ਤੁਹਾਨੂੰ ਦਿਖਾਵਾਂਗੇ ਇੱਥੇ ਆ ਟਾਊਨ ਦੇ ਵਿੱਚ ਕੀ ਕੀ ਹੈਗਾ। ਤੇ ਪਹਿਲਾਂ ਆਪਾਂ ਚਾਹ ਪਾਣੀ ਪੀ ਲਈਏ। ਭਾਈ ਹੁਣੀ ਚਾਹ ਬਣਾਉਂਦੇ ਪਏ। ਭਾਜੀ, ਕੀ ਚਾਹੀਦਾ ਹੋਰ? ਬ੍ਰੈਡ? ਕੀ ਚਾਹੀਦਾ?
ਬ੍ਰੈਡ।
ਬ੍ਰੈਡ ਦਾ ਨਹੀਂ, ਉਹ ਨਹੀਂ ਲਿਆਂਦੇ, ਉਹ ਰੱਖਦੇ ਸੀ, ਮੈਂ ਕਿਹਾ ਉਹ ਕੀ ਕਰਨੇ ਫਿਰ, ਮਿੱਠਾ ਬਹੁਤ ਸੀ ਉਹ ਤਾਂ।
ਤੁਸੀਂ ਲਿਆਂਦੀ ਸੀ ਜਿਹੜੇ? ਉਹ ਨਹੀਂ ਲਿਆਂਦੀ। ਠੀਕ ਹੈ, ਠੀਕ ਹੈ। ਮੈਨੂੰ ਲੱਗਾ ਉਹ ਲਿਆਂਦੀ ਤਾਂ ਕਰ। ਅੱਛਾ, ਨਾਰਮਲ ਬ੍ਰੈਡ ਆਪਾਂ ਉਹ ਤੋਂ ਲੈ ਕੇ ਆਏ।
ਆ ਦੇ ਬੈੱਡ ਪਏ ਆ।
ਭਾਜੀ, ਮੈਨੂੰ ਨਾ ਸ਼ੂਗਰ ਪਾਇਓ।
ਜਮਾਂ ਹੀ?
ਨਹੀਂ, ਫਿੱਕੀ ਪੀਣਾ ਉਹਨਾਂ।
ਮੈਨੂੰ ਐਦਾਂ ਦੀ ਚੀਜ਼ਾਂ ਸਵਾਦ ਲੱਗਦੀਆਂ ਜੀ।
ਅੰਕਲ ਜੀ, ਤੁਹਾਡੀ ਕਿੱਦਾਂ ਖੰਡ?
ਜਾਂ ਫਿਰ ਹੈ ਕਿਹਨੂੰ?
ਖੰਡ ਕਿੱਦਾਂ
ਖੰਡ ਠੀਕ ਹੈ ਜੀ। ਥੋੜੀ ਆ।
ਖੰਡ ਅੰਕਲ ਨੂੰ ਇੱਕ ਪਾ ਦਿਓ, ਇੱਕ ਡੇਢ, ਇੱਕ ਬਹੁਤ ਅੰਕਲ,
ਪਾ ਦਈਏ? ਆ
ਇੱਕੋ ਬਹੁਤ ਹੈ।
ਜ਼ਿਆਦਾ ਨਾ ਪਾਓ ਭਾਜੀ, ਇੱਕ ਬਹੁਤ ਆ ਇੱਕ ਅੰਕਲ।
ਰਾਅ ਸ਼ੂਗਰ ਆ, ਰਾਅ ਸ਼ੂਗਰ ਆ।
ਲੱਡੂ ਵੀ ਖਾਣਾ ਅੰਕਲ ਦੇ ਨਾਲ।
ਤੁਹਾਨੂੰ ਜ਼ੀਰੋ ਭਾਜੀ?
ਮੈਨੂੰ ਨਹੀਂ ਪਾਣੀ ਭਾਜੀ।
ਓਕੇ, ਠੀਕ ਹੈ।
ਆਹ ਤਾਂ ਮੈਂ ਵੈਸੇ ਬਾਟੇ ਵੀ ਖਾ ਸਕਦਾ ਹਾਂ ਨਾ।
ਚਾਹ ਢੱਕ ਦਿਓ ਇਹਦੇ ਨਾਲ। ਹਾਂਜੀ, ਰਸਤੇ 'ਚ ਖਾ ਲਿਓ ਅੰਕਲ,
ਹੈਂ?
ਤੇ ਹੋਰ ਕੀ ਜਿਹੜਾ
ਹਾਂਜੀ ਹਾਂਜੀ ਹਾਂਜੀ।
ਰਸਤੇ 'ਚ ਖਾ ਲਿਓ।
ਜਿਹੜੀ ਤੁਹਾਡੀ ਕਿੰਨੀ ਖੰਡ?
ਮੈਨੂੰ ਖੰਡ ਪਾ ਦੇ 2 ਚਮਚ।
ਮਾਈ ਗੋਡ, ਦੋ ਚਮਚੇ ਔਖਾ ਯਾਰ ਅੰਕਲ ਤੇਰਾ।
ਉਧਰ ਵਾਲੇ ਦੋ ਚਮਚੇ।
ਮੈਨੂੰ ਕਿਹੜੀ ਸ਼ੂਗਰ ਨਹੀਂ।
ਕੁਈਨਸਟਾਊਨ ਤੋਂ ਆਪਾਂ ਚੱਲੇ ਸੀਗੇ ਰਾਤੀ, ਤਾਂ ਇੱਥੇ ਆਪਾਂ ਸਟੇ ਕੀਤੀ ਆ ਕੇ, ਤੇ ਇੱਥੋਂ ਆਪਾਂ ਹੁਣ ਜਾਣਾ ਗਾਹਾਂ ਮਿਲਡਫੋਰਡ। ਮਿਲਡਫੋਰਡ ਹੈਗਾ ਇੱਥੋਂ 250 ਤੋਂ 300 ਕਿਲੋਮੀਟਰ ਦੇ ਅਰਾਊਂਡ ਹੈਗਾ ਕਰੀਬ। ਮੌਸਮ ਵਧੀਆ ਆ। ਤੇ ਆਪਾਂ ਜਿੱਥੇ ਰਾਤੀ ਪਾਰਕ ਕੀਤੀ ਸੀਗੀ, ਇਹਦੇ ਵਾਸਤੇ ਥੋੜੀ ਨਾ ਇਨਫੋਰਮੇਸ਼ਨ ਹੈਗੀ ਹੈ ਜਿੱਦਾਂ, ਉਹ ਤੁਹਾਡੇ ਨਾਲ ਸ਼ੇਅਰ ਕਰ ਦਿੰਦੇ ਆ।
ਭਾਜੀ ਆਪਣਾ ਆਇਓ ਇੱਕ ਮਿੰਟ ਭਾਜੀ।
ਆਇਆ ਜੀ।
ਭਾਜੀ ਹੁਣੀ ਨਾ ਕਾਰ ਵੈਨ 'ਚ ਨਾਰਮਲ ਆਉਂਦੇ ਹੁੰਦੇ ਆ ਜਿੱਦਾਂ ਨਾਰਮਲ, ਭਾਜੀ ਉਹਨਾਂ ਨੂੰ ਕਾਫੀ ਜ਼ਿਆਦਾ ਐਕਸਪੀਰੀਅੰਸ ਹੈਗਾ ਇੱਥੇ। ਤੇ ਭਾਜੀ ਦੱਸੋ, ਆ ਇੱਥੇ ਆਮ ਬੰਦਾ ਪਾਰਕ ਕਰ ਸਕਦਾ ਆਹ ਵਾਲੀ ਪਾਰਕਿੰਗ ਦੇ ਵਿੱਚ?
ਹਾਂਜੀ, ਇਹ ਭਾਜੀ ਸੈਲਫ ਕੰਟੇਨਡ ਹੋਣੀ ਚਾਹੀਦੀ ਹੈ ਵਹੀਕਲ, ਜਿੱਦਾਂ ਤੁਹਾਨੂੰ ਦਿਖਾਈਏ ਇੱਥੇ।
ਆਹ ਸਟicker ਜਿਹੜਾ ਲੱਗਿਆ ਹੋਇਆ ਵਾਲਾ?
ਹਾਂਜੀ, ਇਹ ਸਟਿੱਕਰ ਲੱਗਾ ਆ, ਗੱਡੀ ਤੇ ਲੱਗਦਾ ਹੁੰਦਾ ਇਹ ਸਟਿੱਕਰ ਸੈਲਫ ਕੰਟੇਨਡ। ਇਹਦੇ ਲਈ ਰਿਕੁਆਇਰਮੈਂਟਸ ਹੁੰਦੀ ਆ, ਗਵਰਨਮੈਂਟ ਰੈਗੂਲੇਸ਼ਨਸ ਹੁੰਦੀਆਂ, ਰਿਕੁਆਇਰਮੈਂਟਸ ਹੁੰਦੀਆਂ ਉਹਦੇ ਲਈ। ਜਿੱਦਾਂ ਕਿਚਨਟ ਹੋਣੀ ਚਾਹੀਦੀ ਆ, ਜਿੱਦਾਂ ਆਪ ਬਣਾਈਓ ਆ, ਤੇ ਫਿਕਸ ਟਾਇਲਟ ਹੋਣਾ ਚਾਹੀਦਾ, ਆਪਾਂ ਉਹ ਉਸ ਸਾਈਡ ਤੇ ਰੱਖਿਆ ਆ।
ਅੱਛਾ,
ਸੋ ਉਹਦੇ ਲਈ ਸਰਟੀਫਿਕੇਟ, ਪ੍ਰੋਪਰ ਸਰਟੀਫਿਕੇਸ਼ਨ ਲੈਣਾ ਪੈਂਦਾ ਆ। ਤੇ ਉਹਦੇ ਵਿੱਚ ਫਾਇਦਾ ਇਹ ਹੁੰਦਾ ਹੈ ਕਿ ਤੁਸੀਂ ਇੱਦਾਂ ਦੀ ਜਗ੍ਹਾ ਤੇ ਆ ਕੇ ਜਿੱਥੇ ਗਵਰਨਮੈਂਟ ਨੇ ਉਹ ਲਾਏ ਆ ਸੈਲਫ ਕੰਟੇਨਮੈਂਟ ਵਾਲਾ,
ਆਹ ਸਟicker ਲਾਇਆ ਹੋਇਆ ਜਿੱਥੇ ਆਹ ਵਾਲੀ ਨਾ।
ਇੱਥੇ ਸਪੈਸ਼ਲ ਪਾਰਕਿੰਗ ਬਣਾਈ ਉਹ ਆ only for self containment vehicles. ਤੇ ਆਹ ਪਾਸ ਆ, ਇੱਥੇ ਤੁਸੀਂ ਅਪ ਟੂ 3 ਨਾਈਟਸ ਕਰ ਸਕਦੇ ਆ ਪਾਰਕਿੰਗ। ਨਿਊਜ਼ੀਲੈਂਡ ਵਿੱਚ ਇਹ ਫਾਇਦਾ ਆ ਕਿ ਇੱਦਾਂ ਦੀਆਂ ਬਹੁਤ ਹੰਡਰਡਸ ਆਫ ਪਲੇਸਿਸ ਇੱਦਾਂ ਹੈਗੀਆਂ ਆ ਜਿਹੜੇ ਤੁਸੀਂ, ਹੰਡਰਡਸ ਕੀ, ਬਹੁਤ 100 ਤੋਂ ਵੀ ਜ਼ਿਆਦਾ ਹੀ, ਕਿ ਤੁਸੀਂ ਇੱਦਾਂ ਪਾਰਕਿੰਗ ਕਰ ਸਕਦੇ ਆ ਆਲ ਓਵਰ ਨਿਊਜ਼ੀਲੈਂਡ, ਤੇ ਉਹਦਾ ਇਹ ਫਾਇਦਾ ਹੁੰਦਾ ਆ।
ਜੀ ਭਾਜੀ, ਇੱਕ ਇਹਦੇ ਵਿੱਚ ਹੋਰ ਪਲੱਸ ਪੁਆਇੰਟ ਹੁੰਦਾ, ਜਿਹੜੀਆਂ ਇਹ ਵਾਲੀਆਂ ਪਾਰਕਿੰਗਾਂ ਹੁੰਦੀਆਂ ਨਾ, ਉਹਦੇ ਵਿੱਚ ਇੱਦਾਂ ਟੋਇਲਟ ਬਾਥਰੂਮ ਜਿਹੜੇ ਹੁੰਦੇ ਨਾਲ 24 ਘੰਟੇ ਖੁੱਲ੍ਹੇ ਹੁੰਦੇ ਆ, ਤੇ ਉਹਦਾ ਵੀ ਕੋਈ ਮਤਲਬ ਕਿ ਔਖਾ ਨਹੀਂ ਹੈਗਾ, ਜਿੱਦਾਂ ਬੰਦੇ ਨੇ ਟੋਇਲਟ ਬਾਥਰੂਮ ਜਾਣਾ, ਉਹਦਾ ਕੋਈ ਦੂਜਾ ਨਹੀਂ ਹੈਗਾ। ਤੇ ਇੱਥੇ ਜੇ ਕੋਈ ਨਾਰਮਲ ਆਹ ਵਾਲੇ ਸਾਈਡ 'ਤੇ ਜਿੱਦਾਂ ਆਪਣਾ ਟੂਰ ਕਰਦਾ ਪਿਆ, ਤਾਂ ਉੱਥੇ ਆ ਬਹੁਤ ਜ਼ਿਆਦਾ ਸੇਫ ਆ ਜਗ੍ਹਾ। ਆਪਾਂ ਬਾਹਰੇ ਪਏ ਸੀਗੇ ਰਾਤੀ ਉੱਪਰ ਤੰਬੂ ਤਾਣ ਕੇ ਤੇ ਇੱਥੇ ਸੁੱਤੇ ਪਏ ਸੀਗੇ, ਤੇ ਕੋਈ ਆਪਾਂ ਨੂੰ ਪ੍ਰੋਬਲਮ ਨਹੀਂ ਪਈ ਹੈਗੀ। ਤੇ ਬਾਕੀ ਜੇ ਕਿਸੇ ਕੋਲ ਆਹ ਵਾਲੇ ਸਰਟੀਫਿਕੇਟ ਨਹੀਂ ਹੈਗੇ ਜਿਹੜੇ ਇਹ ਸੈਲਫ ਕੰਟੇਨਡ ਦੇ ਵਹੀਕਲ ਦੇ, ਤਾਂ ਉਹ ਉਹਨਾਂ ਲਈ ਫਿਰ ਉਹ ਪਰਲੇ ਪਾਸੇ ਪਾਰਕਿੰਗਾਂ ਬਣੀਆਂ ਹੋਈਆਂ, ਉੱਥੇ ਪਾਰਕ ਕਰ ਸਕਦੇ। ਉੱਥੇ ਮਤਲਬ ਕਿ ਡਿਪੈਂਡ ਹੁੰਦਾ ਹੈ ਕਿ ਉੱਥੇ ਕਾਫੀ ਜ਼ਿਆਦਾ ਰਸ਼ ਹੋ ਸਕਦਾ ਹੈ, ਕਿਉਂਕਿ ਜ਼ਿਆਦਾਤਰ ਲੋਕਾਂ ਕੋਲ ਨਹੀਂ ਹੁੰਦੇ ਇਹ ਵਾਲੇ ਸਰਟੀਫਿਕੇਟ। ਭਾਈ ਇਹ ਸਰਟੀਫਿਕੇਟ ਲੈਣ ਵਾਸਤੇ ਫਿਰ ਕਿੱਦਾਂ ਪੇ ਪੂ ਕਰਨੇ ਪੈਂਦੇ ਕੌਂਸਲ ਨੂੰ?
ਹਾਂਜੀ, ਪੇਮੈਂਟ ਹੁੰਦੀ ਹੈ, ਗਵਰਨਮੈਂਟ ਦੇ ਫੀਸ ਹੁੰਦੀ ਆ। ਤੇ ਪਰ ਉਹ ਤੋਂ ਪਹਿਲਾਂ ਜਿੱਦਾਂ ਤੁਹਾਡਾ ਜਿਹੜਾ ਕਾਸਟ ਹੁੰਦਾ ਬਣਾਉਣ ਦਾ ਹੁੰਦਾ ਆ, ਜਿੱਦਾਂ ਪ੍ਰੋਪਰਲੀ ਤਰੀਕੇ ਨਾਲ, ਤੇ ਉਹ ਫਿਰ ਜਿਹੜੇ ਪਲੰਬਰ ਤੇ ਗੈਸ ਫਿਟਰ ਉਹ ਚੈੱਕ ਕਰਦੇ ਆ ਕੇ, ਐਂਡ then ਉਹ ਫਿਰ ਸਰਟੀਫਿਕੇਸ਼ਨ ਦਿੰਦੇ ਆ।
ਫਿਰ ਇਹ ਹੁੰਦੇ ਆ। ਤੇ ਕਿੰਨੀ ਕੁ ਕੋਸਟ ਆ ਜਾਂਦੀ ਹੈ?
ਹਾਂਜੀ।
ਇੱਕ ਸਾਲ ਦਾ ਹੁੰਦਾ, ਕੀ ਹੁੰਦਾ, ਕੀ ਹੁੰਦਾ?
ਇਹ ਨਹੀਂ, 4 ਸਾਲ ਦਾ ਹੁੰਦਾ ਸਰਟੀਫਿਕੇਟ।
ਅੱਛਾ, 4 ਸਾਲ ਦਾ ਹੁੰਦਾ।
4 ਸਾਲ ਦਾ ਹੁੰਦਾ ਆ ਜਿਹੜਾ ਗ੍ਰੀਨ ਆ, ਤੇ ਉਹ ਕਾਸਟ ਅਰਾਊਂਡ 300 ਹੁੰਦਾ ਆ। ਉਹ ਗਵਰਨਮੈਂਟ ਦਾ ਜਿਹੜਾ ਹੁੰਦਾ ਆ ਉਹ ਲੈਂਦੇ ਆ, ਇਨਕਲੂਡਿੰਗ ਜਿਹੜਾ ਬੰਦਾ ਆਉਂਦਾ ਚੈੱਕ ਕਰਨੇ ਨੂੰ।
ਠੀਕ ਆ, ਠੀਕ ਹੈ, ਬਟ ਉਹਦੇ ਫੈਸਿਲਿਟੀ ਕਾਫੀ ਜ਼ਿਆਦਾ ਮਿਲ ਜਾਂਦੀ ਹੈ।
ਹਾਂਜੀ।
ਇੱਥੇ ਆਹ ਪਾਰਕਿੰਗ ਦੇ ਜਿੱਦਾਂ ਆਹ ਪਾਰਕਿੰਗਾਂ ਬਣੀਆਂ, ਇਹਨਾਂ ਵਿੱਚ ਸਿਰਫ ਉਹੀ ਬੰਦੇ ਲਾ ਸਕਦੇ ਆ ਜਿਨ੍ਹਾਂ ਕੋਲ ਇਹ ਵਾਲੇ ਸਰਟੀਫਿਕੇਟ ਬਣੇ ਹੋਏ ਹੈਗੇ ਆ। ਸੋ ਨਾ ਵਧੀਆ ਭਾਜੀ, ਵਧੀਆ ਇਨਫੋਰਮੇਸ਼ਨ ਸੀਗੀ ਉਹ ਦੱਸ ਦਈਏ। ਤੇ ਹੋਰ ਦੱਸੋ ਭਾਜੀ, ਜਿੱਦਾਂ ਹੁਣ ਕਾਰ ਵੈਨ ਵਗੈਰਾ ਜੇ ਕਿਸੇ ਨੇ ਆਪਾਂ ਹਾਇਰ ਵਗੈਰਾ ਕਰਨੀ ਹੈ ਜਿੱਦਾਂ, ਕਿਉਂਕਿ ਇਹਦੇ ਵਿੱਚ ਅਰਾਊਂਡ ਦੋ ਬੰਦੇ ਦਾ ਵਧੀਆ, ਮਤਲਬ ਕਿ ਉੱਪਰ ਦੋ ਬੰਦੇ, ਇੱਕ ਬੰਦਾ ਥੱਲੇ ਵਧੀਆ ਸੌਂ ਸਕਦਾ ਜੀ। ਤਿੰਨ ਬੰਦਿਆਂ ਲਈ ਵਧੀਆ ਹੈ, ਤਿੰਨ ਤੋਂ ਚਾਰ।
ਹਾਂਜੀ, ਬਿਲਕੁਲ ਜੀ, ਬਿਲਕੁਲ। ਯਾ, ਇਹ ਐਕਚੁਅਲ ਵਿੱਚ ਉੱਪਰ ਦੋ, ਇੱਕ ਥੱਲੇ ਸੌ ਸਕਦਾ ਆ, ਇਵਨ ਦੋ ਵੀ ਦੋ ਥੱਲੇ ਸੌ ਸਕਦੇ ਆ। ਸੋ ਅਰਾਊਂਡ 4 ਪੀਪਲ ਕੰਫਰਟੇਬਲੀ ਜਾ ਸਕਦੇ ਇਹਦੇ ਵਿੱਚ।
ਤੇ ਹਾਇਰਿੰਗ ਬਾਰੇ ਦਾ ਵੈਸੇ
ਹਾਇਰਿੰਗ ਪ੍ਰੋਸੈਸ ਇਹ ਆ ਕਿ ਮੈਂ ਥਰੂ ਕੈਂਪਲੀਫਾਈ ਕਰ ਰਿਹਾ ਆ ਤੇ ਉਹ ਕੰਟੈਕਟ ਕਰ ਸਕਦੇ ਆ, ਦਾ ਮੇਰਾ ਫੋਨ ਨੰਬਰ ਤੇ ਕੰਟੈਕਟ ਕਰ ਸਕਦੇ ਆ, ਮੈਂ ਉਹਨਾਂ ਨੂੰ ਦੱਸ ਸਕਦਾ ਕਿੱਦਾਂ ਵਾਟਸ ਦਾ ਪ੍ਰੋਸੈਸ।
ਮਤਲਬ ਉਹਨਾਂ ਨੇ ਬੁਕਿੰਗ ਕਰਨੀ ਸਾਰੀ?
ਹਾਂਜੀ, ਬੁਕਿੰਗ ਥਰੂ ਜਿੱਦਾਂ ਦੱਸ ਦੋਗੇ ਤੇ ਫਿਰ ਬੁਕਿੰਗ ਇੱਦਾਂ ਹੋ ਸਕਦੀ ਹੈ।
ਜੀ ਭਾਜੀ। ਸੋ ਲਓ ਜੀ, ਤੁਹਾਨੂੰ ਫਿਰ ਅੱਜ ਫਿਰ ਆਪਾਂ ਹੁਣ ਕਿੱਥੇ? ਕਿੱਧਰ ਨੂੰ?
ਆਪਾਂ milford sound ਹੁਣ ਚੱਲੇ ਆ ਤੇ ਤੋਂ ਅਰਾਊਂਡ 2.5 ਘੰਟੇ ਦਾ ਰਾਹ ਆ। ਹੌਲੀ ਹੌਲੀ ਰੁਕ ਕੇ ਜਾਉਂਗੇ। ਵਧੀਆ ਦਿਨ ਹੈ ਅੱਜ ਉੱਥੇ, ਵਧੀਆ ਮੌਸਮ ਲੱਗ ਰਿਹਾ ਆ ਤੇ ਵਾਪਸ ਹੋਪਫੁਲੀ ਵਾਪਸ ਫਿਰ ਵਾਪਸ ਇੱਥੇ ਆਉਂਗੇ ਤੇ ਯਾ ਟੂਰ ਵਧੀਆ ਰਹੂਗਾ ਅੱਜ।
ਯਾ ਇੱਥੇ ਆਵਾਂਗੇ ਫਿਰ ਮੁੜ ਕੇ ਨਾ। ਯਾ ਠੀਕ ਹੈ ਭਾਜੀ, thank you ਭਾਜੀ।
ਬਿਲਕੁਲ, thank you ਜੀ, thank you.
ਮਾਈਕ ਦੇ ਦਿਓ, ਤਾਰ ਵੀ
ਤਾਰ ਡੈਡੀ ਦੀ ਹੈ।
ਦਿਨਾਂ ਨਾ ਦੇਈ ਆ, ਜ਼ਿਆਦਾ ਐਕਸਾਈਟਮੈਂਟ ਹੋਈ ਜਾਂਦਾ ਬਾਈ। ਚੱਲ ਬਾਈ ਨੇ ਚਲਾਣੀ ਆ ਗੱਡੀ। ਆਪਾਂ ਅਸੀਂ ਚੱਕਰ ਕੀ ਕੀਤਾ ਅਸੀਂ ਨਾ, ਅੰਕਲ ਕੀ ਹੋਇਆ, ਅਸੀਂ ਆਪਣੀ ਨਾ ਇੱਕ ਗੱਡੀ ਦਾ ਸਮਾਨ ਸਾਰਾ ਨਾ ਦੂਜੀ ਗੱਡੀ 'ਚ ਸ਼ਿਫਟ ਕਰਤਾ, ਕਿਉਂਕਿ 250 ਕਿਲੋਮੀਟਰ ਜਾਣਾ, 250 ਕਿਲੋਮੀਟਰ ਆ, 500 ਕਿਲੋਮੀਟਰ ਦਾ, 500 ਕਿਲੋਮੀਟਰ ਦੇ ਵਿੱਚ ਫਿਰ ਆਪਾਂ ਨਾ ਫਾਇਦਾ ਨਹੀਂ ਕਿ ਦੋ ਗੱਡੀਆਂ ਨਾ ਆਪਾਂ ਖਿੱਚੀ ਜਾਵਾਂਗੇ, ਤੇ ਇੱਕ ਇੱਕ ਬੰਦਾ ਨਾਲੇ ਬਦਲ ਕੇ ਚਲਾਈ ਜਾਊਗਾ, ਨਾਲੇ ਆਪਣੇ ਤੇਲ ਦੇ ਥੋੜ੍ਹੀ ਸੇਵਿੰਗ ਜੀ ਹੋ ਜੂਗੀ। ਥੋੜ੍ਹਾ ਜਿਹਾ ਇੱਦਾਂ ਦਾ ਚੱਕਰ ਹੋਣਾ। ਆਪਾਂ ਇੱਥੇ ਸਮਾਨ ਸਮੂਨ ਜਿੱਦਾਂ ਰੱਖ ਦਿੱਤਾ, ਸਾਰਾ ਪੈਕ ਕਰ ਦਿੱਤਾ। ਹੁਣ ਆਪਾਂ ਨਿਕਲਣ ਲੱਗੇ ਆ ਮਿਲਫੋਰਡ ਨੂੰ, ਤੇ ਜਾਂਦੇ ਜਾਂਦੇ ਵੀ ਤੁਹਾਨੂੰ ਦਿਖਾਵਾਂਗੇ ਜੇ ਆਪਾਂ ਨੂੰ ਕੋਈ ਵਧੀਆ ਚੀਜ਼ ਲੱਗੀ ਨਾ। ਸੋ ਜਾਂਦੇ ਜਾਂਦੇ ਬ੍ਰੇਕ ਲੈ ਲਈ, ਇੱਥੇ ਗੱਡੀ ਰੋਕ ਲਈ ਸੀ ਆਪਾਂ। 100 ਕੁ ਕਿਲੋਮੀਟਰ ਆ ਗਏ ਆਪਾਂ ਤਾਂ ਮਿਲਫੋਰਡ ਸਾਈਡ 'ਤੇ ਜਾਂਦੇ ਪਏ ਆ। Lumsden ਤੋਂ ਤੁਰੇ ਸੀਗੇ ਤੇ ਇੱਥੇ ਸਾਨੂੰ ਵਧੀਆ ਸਪੋਟ ਜੀ ਲੱਗੀ ਇੱਕ ਆਹ ਵਾਲੇ ਸਾਈਡ 'ਤੇ ਇੱਧਰ, ਉਹ ਮੇਨ ਰੋਡ ਆ, ਉੱਥੋਂ ਇੱਥੇ ਬਣੀ ਹੋਈ ਸੀ ਇੱਕ ਜਗ੍ਹਾ ਜੀ, ਅਸੀਂ ਇੱਧਰ ਨੂੰ ਕੱਟ ਲਈ ਗੱਡੀ ਤੇ ਇੱਥੇ ਨਾਲੇ ਥੋੜ੍ਹਾ ਜਿਹਾ ਆਰਾਮ ਹੀ ਕਰ ਲਿਆ, 10 ਕੁ ਮਿੰਟ ਦੀ ਬ੍ਰੇਕ ਲੈ ਕੇ। ਮੌਸਮ ਵਧੀਆ ਆਇਆ ਤਾਂ ਫਿਰ ਫਾਇਦਾ ਚੱਕਣਾ ਚਾਹੀਦਾ ਇੱਦਾਂ ਨਾ। ਇੱਥੇ ਬੀਚਾਂ 'ਤੇ ਜਿਹੜਾ ਇਹ ਵਾਲਾ ਆਹ ਵਾਲਾ ਜਿਹੜੀ ਨਾ ਇੱਕ ਜਿਹੜਾ ਮਿਲਡਫੋਰਡ ਆ, ਇਹ ਸਾਰਾ ਇਹੀ ਚੱਲਦੀ ਝੀਲ ਆ ਇੱਕ, ਇਹ ਵਾਲੀ ਬਹੁਤ ਵੱਡੀ ਆ। ਸਾਊਥ ਦੇ ਵਿੱਚ ਸਾਰੇ ਪਾਸੇ ਇਹ ਝੀਲ ਨਾ ਇੱਦਾਂ ਰੋਡ ਦੇ ਨਾਲ ਨਾਲ ਤੁਰੀ ਜਾਂਦੀ ਇੱਕ ਸਾਈਡ 'ਤੇ। ਤੇ ਦੇਖੋ ਇੱਥੇ ਦਾ ਵਿਊ ਭਾਈ, ਕਾਫੀ ਪੱਥਰ ਪੁੱਥਰ ਸਾਰੇ ਨਾ। ਪਾਣੀ ਭਾਈ ਦੇਖੋ ਠੰਡਾ ਇਹਦਾ, ਪੱਥਰ ਦੇਖੋ ਭਾਈ ਯਾਰ, ਕੀ ਚੀਜ਼ ਆ ਯਾਰ, ਕੁਦਰਤ ਯਾਰ, ਕਮਾਲ ਆ ਯਾਰ। ਹੈ ਭਾਜੀ, ਪੱਥਰਾਂ ਦੇ ਰੰਗ ਤੇ ਪੱਥਰ ਗੋਲ, ਓਏ ਹੋਏ ਹੋਏ। ਹਾਂਜੀ, ਘੈਂਟ ਚੀਜ਼ ਬਣੀ ਪਈ ਆ ਯਾਰ। ਪਾਣੀ ਦੇਖੋ ਕਿੰਨਾ ਸਾਫ਼ ਆ ਇੱਥੇ ਨਾਲੇ। ਉਹ ਓਹ ਹੋ ਹੋ ਹੋ, ਝੀਲ ਦਾ ਪਾਣੀ। ਇੱਥੋਂ ਨਾਲੇ ਦੋ ਕੁ ਬੋਤਲਾਂ ਪਾਣੀ ਦੀਆਂ ਭਰ ਲੈਂਦੇ ਪੀਣ ਨੂੰ, ਪਹਿਲਾਂ ਦੇਦਾ। ਪਰ ਨਾ ਝੀਲ ਦਾ ਜਿਹੜਾ ਪਾਣੀ ਹੁੰਦਾ ਨਾ, ਖਾਰਾ ਨਹੀਂ ਹੁੰਦਾ। ਮੈਂ ਫਿਰ ਵੀ ਚੈੱਕ ਕਰ ਲੈਂਦੇ ਇੱਕ ਵਾਰ। ਉਹ ਤੇਰੀ, ਮੈਂ ਕਿਹਾ ਬੋਤਲਾਂ ਕੱਲ੍ਹ ਹੀ ਖਰੀਦਣੀਆਂ, ਆਪਾਂ ਇੱਥੋਂ ਭਰ ਲੈਣੇ ਪਾਣੀ। ਓਏ ਹੋਏ ਹੋਏ, ਪਾਣੀ ਭਾਜੀ, ਪਾਣੀ ਬੜਾ ਮਿੱਠਾ ਯਾਰ। ਅੰਕਲ, ਬੋਤਲਾਂ ਲਿਆਇਓ ਪਾਣੀ ਦੀਆਂ, ਭਰ ਲੈਣੀਆਂ। ਪਾਣੀ ਦੀਆਂ ਬੋਤਲਾਂ ਲਿਆਓ, ਬਹੁਤ ਘੈਂਟ ਆ ਪਾਣੀ ਪੀਣ ਨੂੰ, ਸਵਾਦ ਆ। ਗੱਡੀ ਲਿਆਓ ਅੰਕਲ ਕਹਿੰਦੇ। ਭਾਜੀ, ਕਹੋਗੇ ਕੁਛ ਕਹਿਣਾ ਚਾਹੁੰਦੇ ਆ? ਹੈਂ?
ਐਨ ਸਾਫ।
ਪਾਣੀ ਸਾਫ਼ ਤੇ ਸਵਾਦ ਬੜਾ ਭਾਜੀ, ਹੈਂ? ਪੂਰੇ ਮਿਨਰਲਸ ਵਿੱਚ ਹੀ ਆ ਪਾਣੀ ਦੇ।
ਯਾ, ਨੇਚਰ ਨਿਊਜ਼ੀਲੈਂਡ ਦਾ ਦੇਖੋ ਜੀ।
ਇੱਦਾਂ ਭਾਜੀ ਘੈਂਟ ਬਣਦੀ ਚੀਜ਼। ਓਏ ਹੋਏ। ਕਹਿੰਦੇ ਆ ਕਿ ਸਾਡੇ ਸਰਤਾਜ ਭਾਜੀ ਹੁਣਾਂ ਨੇ ਬੋਲਿਆ ਕਿ ਕਹਿੰਦੇ ਪਾਣੀ ਪੰਜਾਂ ਦਰਿਆਵਾਂ ਵਾਲਾ ਨਹਿਰੀ ਹੋ ਗਿਆ, ਮੁੰਡਾ ਪਿੰਡ ਦਾ ਸੀ ਸ਼ਹਿਰ ਜਾ ਕੇ ਸ਼ਹਿਰੀ ਹੋ ਗਿਆ। ਯਾਦ ਰੱਖਦਾ ਜੇ ਵਿਸਾਖੀ ਵਾਲਾ ਮੇਲਾ ਕਦੇ ਦੇਖਿਆ ਹੁੰਦਾ ਜੇ, ਕਣਕਾਂ ਦਾ ਰੰਗ ਹਰੇ ਤੋਂ ਸੁਨਹਿਰੀ ਹੋ ਗਿਆ। ਸੋ ਆਹ ਵਾਦੀਆਂ ਦੇ ਵਿੱਚ ਘੁੰਮਦੇ ਹੋਏ ਆਪਾਂ ਨੂੰ ਇਹ ਚੀਜ਼ਾਂ ਦਾ ਵੀ ਖਿਆਲ ਆਉਂਦਾ ਆ ਕਿ ਸਰਤਾਜ ਭਾਈ ਹੁਣਾਂ ਨੇ ਜੋ ਵੀ ਗਾਇਆ ਆ, ਸਹੀ ਗਾਇਆ ਆ ਤੇ ਬਹੁਤ ਕੁਦਰਤ ਦੇ ਨੇੜੇ ਹੋ ਕੇ ਉਹਨਾਂ ਨੇ ਸੋਚਿਆ, ਵਿਚਾਰਿਆ ਤੇ ਆਪਣੇ ਵਧੀਆ ਕਲਮ ਦੇ ਨਾਲ ਉਹਨੂੰ ਅੱਖਰਾਂ ਨੂੰ ਰੂਪ ਦਿੱਤਾ ਆ। ਵਧੀਆ ਚੀਜ਼ ਆ ਇਹ, ਬਹੁਤ ਵਧੀਆ ਲੱਗਦੇ ਭਾਜੀ ਉਹਨਾਂ ਦੇ ਗਾਣੇ। ਸੋ ਇਸ ਟਾਈਮ ਆਪਾਂ ਘੁੰਮਦੇ ਪਏ ਆ ਮਿਲਡਫੋਰਡ, ਜਿਹੜੀ ਆ ਇਹ ਇੱਕ ਨਹਿਰ ਜਾਂਦੀ ਆ ਜਿੱਦਾਂ ਆਹ ਵਾਲੀ, ਮਿਲਡਫੋਰਡ ਕਹਿੰਦੇ ਇਹਨੂੰ, ਝੀਲ ਵੀ ਕਹਿ ਦਿੰਦੇ ਆ। ਸੋ ਆਪਾਂ ਸਫ਼ਰਾਂ 'ਤੇ ਹੈਗੇ ਆ ਤੇ ਇਸ ਟਾਈਮ ਆਪਾਂ ਮਿਲਡਫੋਰਡ ਜਾਂਦੇ ਸੀਗੇ ਤੇ ਰਸਤੇ 'ਚ ਰੁਕੇ ਸੀਗੇ। ਸੋ ਲਮਸਡਨ ਤੋਂ ਆਪਾਂ 100 ਕਿਲੋਮੀਟਰ ਦੀ ਦੂਰੀ 'ਤੇ ਆ ਗਏ ਸੀਗੇ ਤੇ ਰਸਤੇ 'ਚ ਆਹ ਇੱਕ ਸਾਈਡ ਜਿਹੀ 'ਤੇ ਆਪਾਂ ਗੱਡੀ ਵੈਸੇ ਪਾਰਕ ਕੀਤੀ ਤੇ ਆਪਾਂ ਨੂੰ ਆਹ ਵਾਲਾ ਦ੍ਰਿਸ਼ ਉੱਥੇ ਮਿਲਿਆ ਕਿ ਆਹ ਰਸਤੇ 'ਚ ਜਾਂਦੇ ਜਾਂਦੇ ਨੇ ਨਾ ਕਾਫੀ ਬਣੇ ਹੋਏ ਆ ਇਹ ਵਾਲੀਆਂ ਚੀਜ਼ਾਂ। ਸੋ ਆਪਾਂ ਹੁਣ ਇੱਥੇ ਤੁਰਨ ਲੱਗੇ ਹਾਂ ਤੇ ਨਾਲ ਥੋੜ੍ਹਾ ਜਿਹਾ ਆਪਾਂ ਪਾਣੀ ਭਰ ਲਿਆ ਪੀਣ ਵਾਸਤੇ ਤੇ ਪਾਣੀ ਦਾ ਵੀ ਕਾਫੀ ਜ਼ਿਆਦਾ ਸਵਾਦ ਆ ਇੱਥੇ। ਅੰਕਲ ਉਹਨਾਂ ਨੂੰ ਪੁੱਛਦੇ ਆ ਤੇ ਅੰਕਲ ਉਹਨਾਂ ਦੇ ਕੀ ਕੀ ਮੁਹਾਵਰੇ ਆ ਇੱਥੇ ਦੇ। ਮੁਹਾਵਰੇ ਹਿੰਦੀ ਦਾ ਵਰਡ ਆ ਮੈਨੂੰ ਲੱਗਦਾ। ਅੰਕਲ ਜੀ, ਕਿੱਦਾਂ ਜੀ? ਵਧੀਆ। ਕੀ ਸੋਚਦੇ ਪਏ ਆ ਪਾਣੀ ਦੇ ਇੱਥੇ ਬਹਿ ਕੇ ਅੱਜ?
ਲੈ ਜੀ, ਨਜ਼ਾਰਾ ਨਜ਼ਾਰਾ ਦੇਖੋ।
ਪਾਣੀ ਪੂਰਾ ਭਰ ਲਿਆ?
ਭਰ ਲਿਆ ਜੀ ਪੂਰਾ।
ਪੂਰਾ ਪਾਣੀ ਇੱਥੋਂ ਭਰਨਾ ਸੀ, ਇੱਥੇ ਤਾਂ ਪਾਣੀ ਪੀਣਾ ਸੀ, ਖਰੀਦਣਾ ਖਰੂਦਣਾ ਹੈ ਨਹੀਂ ਪਾਣੀ।
ਪੀ ਕੇ ਵੀ ਦੇਖਿਆ।
ਅਸੀਂ ਬਜਟ ਦੇ ਵਿੱਚ ਘੁੰਮਦੇ ਪਏ, ਤੁਹਾਨੂੰ ਸਹੀ ਦੱਸੀਏ।
ਹਾਂਜੀ।
ਹਨਾ?
ਪਾਣੀ ਪੀਤਾ ਹੈ, ਵਧੀਆ।
ਨਜ਼ਾਰਾ। ਮੈਂ ਇੱਕ ਅੰਕਲ ਮੈਨੂੰ ਇੱਕ ਬੋਤਲ ਦੇ ਦਿਓ ਥੋੜ੍ਹੀ ਜਿਹੀ, ਮੈਂ ਵੀ ਪੀ ਲੈਂਦਾ। ਆਹ ਦੇਖੋ ਇੱਧਰ ਪਾਣੀ ਦੇਖੋ ਕਿੰਨਾ ਸਾਫ਼ ਸੁਥਰਾ ਪਾਣੀ, ਓਏ ਹੋਏ, ਫੁੱਲ ਬੂਟੀਆਂ।
ਸਾਰੇ ਪਾਸੇ ਪੱਥਰਾਂ ਤੇ ਨਾ ਐਦਾਂ ਦੇ ਪੈਰ ਸਲਿੱਪ ਕਰੀ ਜਾਂਦੇ ਆ ਤੇ ਤੁਰੇ ਹੋਏ ਆ, ਪੈਰ ਡਗਮਗਾ ਰਹੇ ਆ। ਕਹਿੰਦੇ ਕਿ ਪੱਥਰ ਲੋਕ ਪਹਾੜ ਦੇ ਪਾਪੀ ਜਿਨ੍ਹਾਂ ਦੇ ਚਿੱਤ, ਕਹਿੰਦੇ ਦਿਲ ਲਾਂਦੇ ਕਦੇ ਕਦੇ, ਅੱਖੀਆਂ ਲਾਂਦੇ ਨਿੱਤ। ਤੇ ਇਦਾਂ ਦਾ ਕੁਝ ਵੀ ਹੁੰਦਾ ਆ ਦੁਨੀਆ ਦੇ ਉੱਪਰ। ਬਾਕੀ ਗੱਲ ਹੈਗੀ ਪਾਣੀ ਦੀ, ਪਾਣੀ ਆਪਾਂ ਪੀਤਾ ਬਹੁਤ ਸਵਾਦ ਆ ਤੇ ਇੱਕ ਬੋਤਲ ਮੈਂ ਪੂਰੀ ਪੀ ਲਈ ਆ। ਤੇ ਬੋਤਲ ਆਪਾਂ ਨੂੰ ਜੇ ਹੁਣ ਦੇਖੋ ਤੁਸੀਂ ਆਹ ਬੋਤਲ ਆਪਾਂ ਜੇ ਨਾ ਉੱਥੋਂ ਬਾਏ ਕਰਦੇ ਜਾ ਕੇ ਸਟੋਰ ਤੋਂ, ਘੱਟੋ ਘੱਟ $20 ਦਾ ਪਾਣੀ ਆਉਣਾ ਸੀ, ਇੰਨਾ ਕੁ ਪਾਣੀ $20 ਦਾ। ਕੁਦਰਤ ਨੇ ਸਾਨੂੰ, ਰੱਬ ਨੇ ਮਤਲਬ ਕਿ ਕੁਦਰਤ ਨੇ ਆਪਾਂ ਨੂੰ ਸਾਰਾ ਕੁਝ ਫ੍ਰੀ ਵਿੱਚ ਪ੍ਰੋਵਾਈਡ ਕੀਤਾ ਹੋਇਆ ਚੀਜ਼ਾਂ, ਪਰ ਇੱਕ ਲੋੜ ਆ ਸਿਰਫ ਆਪਾਂ ਨੂੰ ਕਿ ਇਹਨਾਂ ਨੂੰ ਆਪਾਂ ਕਿੱਦਾਂ ਸੰਭਾਲਣਾ, ਕਿੱਦਾਂ ਆ
ਸਾਂਭਣਾ ਸਾਂਭਣਾ, ਸੰਭਾਲ ਕਿੱਦਾਂ ਕਰਨੀ ਆ।
ਸੰਭਾਲ ਕਿੱਦਾਂ ਕਰਨੀ ਆ, ਤੇ ਇਹਦੇ ਨਾਲ ਬੇਈਮਾਨੀ ਨਹੀਂ ਕਰਨੀ ਕੁਦਰਤ ਦੇ ਨਾਲ। ਇਹਨੂੰ ਹਮੇਸ਼ਾ ਜਿੱਥੇ ਜਿੱਥੇ ਤੁਹਾਡਾ ਪਾਰਟ ਹੈਗਾ ਆ ਜਿੱਦਾਂ ਲਾਈਫ ਦਾ, ਤੁਸੀਂ ਇਹਨੂੰ ਉੱਥੇ ਮਤਲਬ ਕਿ ਇਹਦੀ ਸੰਭਾਲ ਦੇਖ ਸੰਭਾਲ ਕਰਨੀ ਆ। ਹਾਂਜੀ ਅੰਕਲ,
ਕੋਈ ਰੋਡ ਆ, ਉਹਨੂੰ ਇੱਦਾਂ ਥੋੜ੍ਹੀ ਆ ਮੈਂ ਢਾਹ ਤਾ ਫੇਰ ਬਣਾ ਲਿਆ, ਐ ਜਿੱਥੇ ਹੈਗਾ ਉੱਥੇ ਬਣਾ ਦਿੰਦੇ ਕੁਦਰਤ।
ਉੱਥੇ ਹਾਂ ਇਹ ਵੀ ਚੀਜ਼, ਹਾਂ ਇਹ ਚੀਜ਼ ਵਧੀਆ ਇੱਕ ਨਿਊਜ਼ੀਲੈਂਡ ਦੀ ਨਾ, ਮਤਲਬ ਇੱਥੇ ਪਹਾੜ up and hill and down ਸਾਰਾ ਕੁਝ ਹੈਗਾ ਤੇ ਢਾਂਦੇ ਨਹੀਂ ਹੈਗੇ, ਉੱਥੇ ਹੀ ਇੱਦਾਂ ਪੱਧਰਾ ਕਰਕੇ ਉੱਪਰੋਂ ਜਿਹੜੇ ਲੈਵਲ 'ਤੇ ਹੈਗਾ ਉੱਥੇ ਸਭ ਕੁਝ ਬਣਾ ਦਿੰਦੇ ਆ।
ਸਾਡੇ ਦੇ ਥੱਲੇ ਨੀਹਾਂ ਪੱਟਦੇ, ਥੱਲੇ ਟੋਏ ਪੱਟਦੇ।
ਕੋਈ ਨਹੀਂ, ਦੇਖੋ ਇੱਥੇ ਵੀ ਆਪਾਂ ਇੱਥੇ ਲੋਕ ਆਉਂਦੇ ਆ ਨੋਰਮਲ, ਮਜਾਲਾ ਜੀ ਇੱਥੇ ਕੋਈ ਡੱਖਾ ਵੀ ਪਿਆ ਇਹ ਚੀਜ਼ ਦਾ। ਤਿਆਰੀ ਹੈ ਭਾਜੀ, ਚੱਲੀਏ? ਚਲੋ ਆਓ ਫਿਰ ਹੁਣ ਹੋਰ ਗਾਹਾਂ ਵਧੀਆ। 100 ਕਿਲੋਮੀਟਰ ਦਾ ਬੰਦ ਆਪਾਂ ਕੱਢ ਲਿਆ,
ਲਓ ਜੀ ਸਰ ਜੀ,
Thank you ਜੀ, thank you
ਆ ਪਾਣੀ ਆ
ਆਹ ਲਓ ਜੀ,
ਜੀ।
ਤਾਂ ਪਿਓਰ ਪਾਣੀ ਇੱਥੇ ਦਾ ਜੀ,
ਸੋ ਮੇਲੇ ਦਰਸ਼ਨ ਕਰ ਲਏ ਇੱਥੇ
ਹਾਂ, ਪਿਓਰ ਪਾਣੀ ਜੀ।
ਬਹੁਤ ਵਧੀਆ
ਕੁਦਰਤ ਦੇ, ਹੁਣ ਆਪਾਂ ਗਾਹਾਂ ਵੱਧਦੇ ਆ।
ਠੀਕ ਹੈ। ਦੇਖਿਆ ਇਹ ਉਹ ਦੂਆ ਜਿਹੜਾ ਬੋਤਲ ਦਾ ਆਪਾਂ ਪੀਂਦੇ, ਇਹਦੇ ਨਾਲ ਦੇਖੋ ਤਾਂ ਭਾਰਾ ਪਾਣੀ
ਭਾਜੀ ਬਹੁਤ ਸਟਰੋਂਗ ਆ ਯਾਰ ਪਾਣੀ, ਭਾਰਾ ਆ
ਯਾਰ, ਉਹਦੇ ਨਾਲ ਬਹੁਤ ਜ਼ਿਆਦਾ ਵਧੀਆ ਆ, ਬਹੁਤ ਜ਼ਿਆਦਾ
ਦੇਖਿਆ। ਹਾਂ,
ਪਾਣੀ, ਭਾਰਾ ਆ,
ਵਧੀਆ ਆ।
ਉਹ ਤਾਂ ਆਪਾਂ ਜੇ ਪੀਪੀ ਲਿਆਉਂਦੇ 20 ਲੀਟਰ ਦੀ ਭਰ ਕੇ ਲੈ ਜਾਂਦੇ।
ਭਾਰਾ ਆ ਪਾਣੀ ਕਾਫੀ।
ਲਿਜਾਣੇ ਉੱਥੋਂ ਲੈ ਲਾਂਗੇ ਬੀਰ ਚ, ਉਹ ਲੈ ਕੇ ਮੁੜ ਕੇ ਭਰ ਕੇ ਲੈ ਲਓ ਉੱਥੋਂ ਭਰ ਕੇ ਲਿਆਵਾਂਗੇ।
ਉਹਨੂੰ ਵੀ ਵਧੀਆ ਆ।
ਹਾਂ, ਉੱਧਰੋਂ ਖਾਲੀ ਲਿਆਵਾਂਗੇ, ਖਾਲੀ ਪੀਪੀ ਜਿਹੜੀ ਹੁੰਦੀ 20 ਲੀਟਰ ਵਾਲੀ।
ਭਾਜੀ ਜਿਹੜੇ ਹਨੂਆ ਫਾਲ ਆ, ਹਨੂਆ ਫਾਲ ਜਾਂਦੇ ਆ, ਉੱਥੇ ਲੋਕ ਪਾਣੀ ਭਰ ਕੇ ਲੈ ਕੇ ਜਾਂਦੇ ਪੀਣ ਨੂੰ ਘਰਾਂ 'ਚ, ਤੁਹਾਨੂੰ ਪਤਾ 40-40 ਡਰਮ ਲੀਟਰ।
ਹਾਂ, ਉਹ ਜਾਂਦੇ ਆਹ ਉਹਦੇ ਨਾਲ ਜ਼ਿਆਦਾ ਵਧੀਆ ਨਾ ਫਿਰ। ਚਲੋ,
ਹਾਂ, ਬਿਲਕੁਲ ਬਿਲਕੁਲ, ਆ ਦੇਖੋ
ਕਿੱਦਾਂ ਦਾ ਲੱਗਿਆ ਅੰਕਲ ਇੱਥੇ?
ਬਹੁਤ ਵਧੀਆ, ਫਸਟ ਕਲਾਸ ਹੈ, ਫਸਟ ਕਲਾਸ ਹੈ।
ਕੀ ਕੁਛ ਨਵੀਂ ਖਿਆਲ ਆਇਆ, ਕੋਈ ਨਵਾਂ ਖਿਆਲ ਕੁਦਰਤ ਦੇ ਰੰਗ?
ਨਵਾਂ ਕੁਦਰਤ ਦੇ ਰੰਗ ਹੈ ਬਸ।
ਰੰਗ ਬਹੁਤ ਰੰਗ ਪਿਆਰੇ।
ਚਲੋ ਭਾਜੀ ਕੁੰਡਾ ਲਾ ਲੈਂਦੇ, ਇੱਦਾਂ ਨਾ ਸੈਲ ਮਾਰ ਕੇ ਤੁਰ ਪਿਓ।
ਕਿੱਦਾਂ ਪੱਥਰ, ਕਿੱਦਾਂ ਦੂਜੇ।
ਭਾਜੀ ਤੁਹਾਡੇ ਕੋਲ ਆ, ਆਪਾਂ ਏਦਾਂ ਨਹੀਂ ਜਾ ਸਕਦੇ।
ਹਾਂਜੀ ਹਾਂਜੀ, ਚਲੋ ਠੀਕ ਆ ਜੀ, ਆਜੋ ਫਿਰ ਅੱਗੇ ਵੱਧਦੇ ਆ ਹੁਣ ਸਫਰਾਂ ਤੇ ਆਪਾਂ, ਸਫਰਾਂ ਤੇ ਆ, ਸੈਰਾਂ ਤੇ ਵੀ ਆ।
ਚਲੋ ਜੀ, ਚਲੋ ਜੀ, ਚਲੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕੀ ਫਤਿਹ, ਆਜੋ ਗਾਹਾਂ ਵੱਧਦੇ ਹੁਣ।
ਲਾ ਦਈਏ ਜੀ।
ਲੇਕ ਤੋਂ ਤੁਰ ਕੇ ਆਪਾਂ ਗਾਹਾਂ ਕਾਫੀ ਕੁਛ ਮਤਲਬ ਕਿਲੋਮੀਟਰ ਤੋਂ ਆ ਗਏ। ਜਿੱਦਾਂ ਇੱਥੇ ਇੱਕ ਨਾ ਵਿਊ ਪੁਆਇੰਟ ਆ, ਵੈਲੀ ਐਗਲਿੰਟਨ ਵੈਲੀ ਵਿਊ ਪੁਆਇੰਟ ਆ। ਇੱਥੇ ਸਾਰੇ ਜਣੇ ਰੁਕ ਕੇ ਤੇ ਫੋਟੋਆਂ ਵਗੈਰਾ ਕਰਾਉਂਦੇ ਪਏ ਆ। ਤੇ ਖੁੱਲੇ ਖੁੱਲੇ ਘਾਹ ਆ ਇੱਥੇ, ਗਲੀਚੇ ਵਿਛੇ ਹੋਏ ਘਾਹ ਦੇ ਨਾਲ, ਉੱਚੇ ਪਹਾੜ ਆ ਤੇ ਨਾਲ ਉੱਪਰ ਹੈਗੇ ਆ ਨੀਲੇ ਬੱਦਲ ਦੇ ਵਿੱਚ ਚਿੱਟਾ ਚਿੱਟਾ ਧੂੰਆਂ ਜਿਹੜਾ ਆਸਮਾਨ ਦੇ ਵਿੱਚ ਇੱਧਰਲੇ ਪਾਸੇ। ਉੱਥੋਂ ਉਹ ਬਣੀ ਹੋਈ ਆ ਉੱਧਰ ਨੂੰ ਭਾਜੀ, ਉੱਥੋਂ ਸੜਕ ਬਣੀ ਹੋਈ ਆ ਉੱਥੇ, ਉੱਥੇ ਜਾਣ ਨੂੰ ਪਰਲੇ ਪਾਸੇ ਨੂੰ ਵਿਊ ਪੁਆਇੰਟ ਤੇ। ਤੇ ਕੁਛ ਜਿਹੜੇ ਟੂਰਿਸਟ ਆ ਇੱਧਰ ਨੂੰ ਚੱਲ ਗਏ ਆ ਪਰਲੇ ਪਾਸੇ। ਭਾਜੀ ਹੋ ਗਏ 2 ਮਿੰਟ? ਚਲੋ ਜੀ, ਭਾਜੀ ਨੇ ਮੈਨੂੰ ਨਾ 2 ਮਿੰਟ ਦਿੱਤੇ, ਕਹਿੰਦੇ 2 ਮਿੰਟ 'ਚ ਕੰਪਲੀਟ ਕਰ ਲਾ। ਮੈਂ ਕਿਹਾ ਚਲੋ ਠੀਕ ਆ, ਆ ਜਾਓ ਗੱਡੀ 'ਚ ਚੱਲੀਏ ਫਿਰ।
ਜ਼ਿਆਦਾ ਹੋ ਗਿਆ।
ਖੁੱਡੇ ਖੁੱਡੇ ਕੁੱਕੜੂ ਕੁੜੂ ਘੁੰਮਦੇ ਘੁਮਾਦੇ ਆਪਾਂ ਮਿਰੋਰ ਲੇਕ ਤੇ ਆ ਗਏ ਆ। ਅੰਕਲ ਨੇ ਖੁਆਇਸ਼ ਕੀਤੀ ਸੀ ਕਿ ਕਹਿੰਦੇ ਕਿ ਕੌਫੀ ਪੀਣੀ ਆ, ਸਾਨੂੰ ਇੱਧਰ ਨਾਲੇ ਉੱਥੇ।
ਡਬਲ ਖੰਡ ਵਾਲੀ, ਡਬਲ ਖੰਡ ਵਾਲੀ।
ਹਾਂਜੀ, ਡਬਲ ਖੰਡ ਵਾਲੀ ਕੌਫੀ ਪੀਂਦੇ ਆ ਅੰਕਲ ਜੀ, ਖੰਡ ਬਹੁਤ ਪੀਂਦੇ ਆ ਯਾਰ।
ਪਲੱਸ ਲੱਡੂ।
ਤੇ ਇੱਥੇ ਬਣਿਆ ਹੋਇਆ ਆ ਟਰੈਕ ਬਣਾਇਆ ਹੋਇਆ ਮੈਨੂੰ ਲੱਗਦਾ ਇੱਥੇ ਵੀ ਯਾਰ ਨਿਊਜ਼ੀਲੈਂਡ ਦੇ ਵਿੱਚ ਜਿੱਥੇ ਮਰਜ਼ੀ ਕੋਨੇ 'ਚ ਚੱਲ ਜਾ, ਗੌਰਮੈਂਟ ਨੇ ਇੰਨੀਆਂ ਸਹੂਲਤਾਂ ਦਿੱਤੀਆਂ ਹੋਈਆਂ ਨਾ, ਹਰੇਕ ਜਗ੍ਹਾ 'ਤੇ ਟਰੈਕ ਬਣਿਆ ਹੋਇਆ, ਹਰੇਕ ਜਗ੍ਹਾ 'ਤੇ ਟਰੈਕ। ਸੋ ਆਪਾਂ ਇਸ ਟਾਈਮ ਇੱਥੇ ਖੜ੍ਹੇ ਹਾਂ ਮਿਰੋਰ ਲੇਕ 'ਤੇ, ਅਤੇ ਆਹ ਸਾਰੇ ਟਰੈਕ ਹੀ ਹੈ, ਜਿੱਧਰ ਨੂੰ ਮਰਜ਼ੀ ਤੁਰ ਜਾਓ ਤੁਸੀਂ, ਤੁਰ ਕੇ ਜਾ ਸਕਦੇ ਸਾਰੇ ਪਾਸੇ, ਵਿੱਚ ਦੀ ਵਿੱਚ ਨੇ ਇੱਕ ਦੂਜੇ ਨਾਲ ਅਟੈਚ ਕੀਤੇ ਹੋਏ ਆ। ਲਾਹੀ ਜਿਹੜੇ ਟੂਰਿਸਟ ਲੋਕ ਆ ਨਾ ਇੱਥੇ ਸਪੈਸ਼ਲ ਕਰਕੇ ਸਾਊਥ ਨਿਊਜ਼ੀਲੈਂਡ ਦੇ ਵਿੱਚ ਪੱਕੇ ਆਉਂਦੇ ਆ, ਕਿਉਂਕਿ ਜਿਹੜੇ ਟਰੈਕ ਦੇ ਇਸ਼ੂ ਹੁੰਦੇ ਆ। ਦੇਖੋ ਵੱਡੇ ਵੱਡੇ ਕੈਮਰੇ ਚੱਕੇ ਹੋਏ ਆ। ਅਤੇ overnight camping in all the car park include Milford Sound is not permitted. ਜਿੱਥੇ ਨੂੰ ਆਪਾਂ ਚੱਲੇ ਆ ਨਾ ਉੱਥੇ ਅਲਾਊਡ ਨਹੀਂ ਹੈਗਾ। Do not feed the kea, ਜਾਂ ਉਹਨਾਂ ਨੂੰ ਜਿਹੜੇ ਇੱਥੇ ਦਾ ਆਹ ਵਾਲੇ ਪੰਛੀ ਵਗੈਰਾ ਆ, ਸੋ ਉਹਨਾਂ ਨੂੰ ਅਲਾਊਡ ਨਹੀਂ ਹੈਗਾ ਕੋਈ ਵੀ ਤੁਸੀਂ ਨਾ ਫੂਡ ਵਗੈਰਾ ਦੇਣਾ। ਅਤੇ road condition so Milford can be affected by the weather, snow ਵਗੈਰਾ ਪੈ ਸਕਦੀ ਹੈ। ਆਈਸ ਜਿਹੜੀ ਹੁੰਦੀ ਨਾ, ਥੋੜ੍ਹੇ ਜਿਹਾ ਜ਼ਿਆਦਾ ਠੰਡ ਦਾ ਮੌਸਮ ਹੁੰਦਾ ਨਾ, ਥੋੜ੍ਹਾ ਜਿਹਾ ਧਿਆਨ ਰੱਖਣਾ ਪੈਣਾ, ਕਿਉਂਕਿ ਇੱਥੇ ਬਲੈਕ ਆਈਸ ਪੈਂਦੀ ਆ। ਬਲੈਕ ਆਈਸ ਪੈਣ ਦੇ ਨਾਲ ਕੀ ਹੁੰਦਾ, ਜਿਹੜੇ ਟਾਇਰਾਂ ਦੀ ਗ੍ਰਿਪ ਹੁੰਦੀ ਨਾ ਉਹ ਡਿਫਰੈਂਟ ਹੁੰਦੀ ਆ, ਕਿਉਂਕਿ ਇੱਥੇ ਨੋਰਮਲ ਉੱਦਾਂ ਦਾ ਮੌਸਮ ਹੁੰਦਾ ਨਹੀਂ ਹੈਗਾ। ਸੋ ਜਿੱਦਾਂ ਜਾਪਾਨ ਵਿੱਚ ਹੋ ਗਿਆ, ਉੱਧਰ ਫਿਰ ਟਾਇਰ ਵਗੈਰਾ ਜਿਹੜੇ ਆ ਨਾ ਉਹਦੇ ਜਿਹੜਾ ਥਰੈਡ ਹੁੰਦੇ ਆ ਉਹ ਡਿਫਰੈਂਟ ਹੁੰਦੇ ਆ। ਜਿਹੜੇ ਇੱਥੇ ਦੀਆਂ ਗੱਡੀਆਂ ਦੇ ਜਿਹੜੇ ਟਾਇਰ ਯੂਜ਼ ਕਰਦੇ ਆ ਉਹ ਡਿਫਰੈਂਟ ਹੁੰਦੇ ਆ, ਉਹ ਸਲਿੱਪਰੀ ਹੋ ਜਾਂਦੇ ਆ ਬਰਫ਼ ਦੇ ਉੱਪਰ। ਸੋ ਬਲੈਕ ਆਈਸ ਦੇ ਵਿੱਚ ਨਾ ਪਤਾ ਨਹੀਂ ਲੱਗਦਾ ਹੈਗਾ, ਸੋ ਥੋੜ੍ਹੀ ਜਿਹੀ ਸੇਫਟੀ ਜਿਹੀ ਰੱਖਣੀ ਪੈਂਦੀ ਆ। ਅਤੇ ਆਹ ਜਗ੍ਹਾ 'ਤੇ ਪੁੱਜੇ ਹਾਂ ਆਪਾਂ ਇਸ ਟਾਈਮ, ਟੀ ਪਾਪਾ ਟਾਬਾਈ ਆਹ ਏਰੀਆ ਪੈ ਜਾਂਦਾ ਇੱਥੇ ਦਾ। ਕੌਂਸਲ ਆ ਜਿਹੜੀ, ਇੱਥੇ ਦੇਖੋ ਕੀ ਰੱਖਿਆ, conservation action in the Eglinton Valley, Eglintone Valley. ਆਹ ਵਾਲੇ ਆਪਾਂ ਜਗ੍ਹਾ ਦੇ ਵਿੱਚ ਘੁੰਮਦੇ ਪਏ ਆ। ਆਹ ਦੇਖੋ, ਜੋ ਆਹ ਜੀ ਫੋਟੋ ਦੇਖ ਰਹੇ ਨਾ ਉਹੀ ਬਾਹਰ ਵੀ ਹੈਗੀ ਆ। ਬਾਕੀ ਹੋਰ ਕਾਫੀ ਪ੍ਰਬੰਧ ਵਗੈਰਾ ਹੈਗੇ ਆ। ਆਹ ਵਾਲੀ ਚਿੜੀ ਆਪਾਂ ਹੁਣੇ ਦੇਖੀ ਆ। ਅੰਕਲ ਦੇਖੋ, ਆਹ ਵਾਲੀ ਚਿੜੀ ਆ ਇੱਥੇ ਸਪੈਸ਼ਲ ਆ ਇਹ ਚਿੜੀ, ਆਹ ਵਾਲੀ ਚਿੜੀ ਸਪੈਸ਼ਲ।
ਆਪਾਂ ਦੇਖੀ ਆ।
ਆਪਾਂ ਨਿਕਲਦੇ ਨੂੰ ਮੈਂ ਤੁਹਾਨੂੰ ਕਿਹਾ ਨਹੀਂ, ਆਹ ਵਾਲੀ ਚਿੜੀ ਦੇਖੋ, ਉਹ ਵਾਲੀ ਚਿੜੀ ਉੱਥੇ ਸੀਗੀ ਇੱਕ, ਹੋਰ ਕਿਤੇ ਬਸ ਦਿਖਦੀ ਨਹੀਂ ਪਈ, ਉਹ ਵਾਲੀ ਚਿੜੀ ਇੱਕੋ ਹੀ
ਹਾਂ, ਉੱਥੇ ਇੱਥੇ ਸੀ ਉਹ।
ਸਾਹਮਣੇ
ਦਿਖੀ ਆਪਾਂ ਨੂੰ ਜ਼ਿਆਦਾ। ਨਹੀਂ ਕਿਹਾ ਮੈਂ ਕਿ ਚਿੜੀ ਦੇਖੋ ਕਿੱਥੇ ਆ ਨਾ, ਉਹ ਕਿੱਦਾਂ ਦੀ ਆ, ਅਲੱਗ ਡਿਫਰੈਂਟ ਜਿਹੀ ਆ।
ਉਸੇ ਵੇਲੇ ਆਪਾਂ ਜਦੋਂ ਉਤਰਦੇ ਸੀ।
ਉਹ ਗੱਡੀ ਜਾ ਵੜੀ।
ਤੇ ਬਾਕੀ ਚੂਹੇ ਵਗੈਰਾ ਦਾ ਇੱਥੇ ਰਿਸਰਚ ਵਗੈਰਾ ਇਹਨਾਂ ਦੀ ਚੱਲਦੀ ਪਈ ਆ ਜਿੱਦਾਂ।
ਚਲ।
ਭਾਜੀ, ਇੱਥੇ ਕੀ ਆ?
ਇਹ ਚੰਮ ਚੜੇਕਾ।
ਕੀ ਹਾਂ।
ਭਾਈ, ਆਪਾਂ ਉਹ ਚਿੜੀ ਨਹੀਂ ਦੇਖੀ ਆ ਵਾਲੀ?
ਆ ਯੈਸ, ਸਪੈਸ਼ਲ ਸੀਗੀ
ਹਾਂ ਹਾਂ,
ਇਹ ਵਾਲੀ ਸਪੈਸ਼ਲ ਸੀਗੀ, ਆਪਾਂ ਦੇਖੀ ਆ ਉੱਥੇ ਉਹ।
ਯਾ ਉਹ ਗੱਡੀ ਥੱਲੇ ਗਈ ਸਾਡੇ।
ਹਾਂ, ਗੱਡੀ ਦੇ ਥੱਲੇ ਨਹੀਂ ਆਈ ਹੈਗੀ।
ਹਾਂ, ਮਤਲਬ ਆਈ ਨਹੀਂ, ਉਹ ਥੱਲੇ ਗਈ ਸੀਗੀ ਜੋ।
ਹਾਂਜੀ,
ਗਈ ਸੀ।
ਹਾਂ।
ਹਾਂ
ਆ ਦੇਖੋ ਇੱਕ ਦਰਖਤ
ਇਹ ਵੀ ਅੰਕਲ ਭਾਈ ਆ ਪੜ੍ਹਿਓ ਇੱਕ ਮਿੰਟ, ਕੀ ਲਿਖਿਆ? Good news, Elegant Valley has become a center of
Good news, Valley center of conservation action that makes a positive difference to the health of forest community. Recent annual reports show that valley bat population have remained stable or increased while yellow South Island and better breeding.
ਆ ਦੇਖੋ ਜੀ ਭਾਜੀ, ਆਹ ਦਰਖਤ ਦੇਖੋ ਆਹ ਦੇਖੋ, ਹੈਂ, ਫਟਿਆ ਵੀ।
Okay, ਕਹਿੰਦੇ ਵਧੀਆ ਹੋਇਆ, ਮਤਲਬ ਕੋਈ ਘਟ ਨਹੀਂ ਰਹੇ, ਵਧ ਹੀ ਰਹੇ ਆ ਜਿਹੜੇ ਚਿੜੀਆਂ ਤੇ ਰੈਟ ਹੋ ਗਏ ਇਨਕਰੀਜ਼ ਹੋ ਰਹੀ ਹੈ।
ਵਧ ਰਹੇ ਆ, ਇਨਕਰੀਜ਼ ਹੁੰਦੀ ਪਈ ਆ ਪੋਪੂਲੇਸ਼ਨ ਦੇ ਨਾ। ਆ ਦੇਖੋ ਨਾ, ਆਹ ਵਾਲੀ ਚੀਜ਼ਾਂ ਵੀ ਆਹ ਬੜਾ ਡਿਫਰੈਂਟ ਯਾਰ, ਕੁਦਰਤ ਆ ਨਾ।
ਹਾਂ, ਯਾ।
ਇਹ ਦੇਖੋ, ਇੱਥੇ ਅਲੱਗ-ਅਲੱਗ ਤਰ੍ਹਾਂ ਦੇ ਰੰਗ ਦੀਆਂ ਇੱਥੇ ਜਿਹੜੀਆਂ ਚਿੜੀਆਂ ਕਹਿ ਲਓ ਕਿ ਤੁਸੀਂ, ਉਹ ਹੈ ਨਹੀਂ ਗੀਆਂ, ਮਤਲਬ ਉਹ ਹੈਗੀਆਂ ਸੱਚ, ਇੰਡੀਆ ਦੇ ਵਿੱਚ ਹੈ ਨਹੀਂ ਗੀਆਂ। ਇੰਡੀਆ 'ਚ ਤਾਂ ਭਾਈ ਨਾਰਮਲ ਚਿੜੀਆਂ ਵੀ ਉੜ ਗਈਆਂ ਮੈਨੂੰ ਲੱਗਦਾ ਨਾ ਆਪਣੇ ਉੱਧਰ।
ਹੈ ਨਹੀਂ।
ਅੰਕਲ ਜੀ, ਤੁਸੀਂ ਕੀ ਕਹਿੰਦੇ ਸੀ ਇੱਧਰ?
ਮੈਂ ਉਹ ਨਹੀਂ ਗੱਲ ਹੈਗਾ ਦੱਸੋ।
ਆਹ ਕੋਰੀ ਦਾ ਦਰਖਤ ਆ ਵਾਲਾ।
ਉਹ ਦੇਖ ਆਪਣੀ ਗੱਡੀ ਬੜੀ ਬੜੇ।
ਭਾਜੀ।
ਇਹ ਐਟਲੀਸਟ ਮੈਨੂੰ ਲੱਗਦਾ 100 ਪਲੱਸ,
ਪੁਰਾਣਾ, ਪਰ ਇਹ ਇੱਥੇ ਸੇਫ ਨਹੀਂ ਹੈਗਾ ਇਸ ਟਾਈਮ, ਮੇਰੇ ਹਿਸਾਬ ਨਾਲ ਜਿੱਦਾਂ ਖੜਾ ਆ, ਟੁੱਟ ਸਕਦਾ ਹਵਾ ਹਵਾ ਨਾ।
100 ਪਲੱਸ ਹੋਣਾ। ਵਿੱਚੋਂ ਖੋਖਲਾ ਹੈ ਨਾ।
ਨਹੀਂ, ਇਹ ਦਰਖਤ ਟੁੱਟਦੇ ਨਹੀਂ ਕਦੇ।
ਹਾਂ, ਖੋਖਲਾ ਆ। ਨਹੀਂ ਨਹੀਂ, ਉਹ ਆ ਚਿੜੀ ਅਲੱਗ ਆ, ਦੇਖੋ ਇਹਦਾ ਕਲਰ ਅਲੱਗ ਆ ਚਿੜੀ ਦਾ।
ਇਹ ਲਓ ਜੀ, ਆਹ ਦੇਖੋ, ਇਹ ਡਰਦੀਆਂ ਹੀ ਨਹੀਂ ਹੈਗੀਆਂ ਨਾ ਲੈ।
ਅੰਕਲ ਨਹੀਂ, ਉਹਦਾ ਇਹ ਇੱਥੇ ਰੰਗ ਅਲੱਗ-ਅਲੱਗ ਰੰਗ ਦੀਆਂ ਚਿੜੀਆਂ ਆ ਵਾਲੀ ਜਗ੍ਹਾ ਦੇ ਵਿੱਚ। ਇਹ ਥੋੜ੍ਹਾ ਜਿਹਾ ਕਬੂਤਰ ਜਿਹੇ ਫੇਸ ਵਿੱਚ ਆ ਜਾਂਦੀ ਥੱਲੇ ਤੋਂ। ਉਹ ਦੇਖੋ ਬੈਕ ਸਾਈਡ ਤੇ ਭਾਜੀ ਕਿੱਦਾਂ ਇਹਦੇ ਸ਼ੈਡੋ ਬਣੀ ਹੋਈ ਨਾ ਪੂਰੀ। ਓਏ ਹੋਏ।
ਬੜੀ ਸਪੈਸ਼ਲ ਹੈ, ਧਿਆਨ ਨਾਲ।
ਉਹ ਕਰ ਲਾ।
ਉਹ ਗੱਡੀ ਥੱਲੇ ਵੀ ਆਈ ਉਹ, ਉੜ ਗਈ।
ਉੱਡ ਗਈ, ਉੱਥੇ ਲਾਗੇ ਛਾਗੇ ਹੀ ਆ।
Thank you. Thank you for coffee. And also making the video. So this box for
Just donations for the wildlife, for the protection of the birds.
wildlife. So this money going to the council.
Yes, to the trust.
So when they are collected, like?
Yeah, the dock ranger collects it.
Oh, nice.
Yeah.
That's good.
Good.
Yep.
ਹਾਂਜੀ, ਵਧੀਆ ਹੈ। Feedback, the coffee is super.
Hmm? Oh, good.
Yeah.
<laughs> I like to hear that.
Yeah, this one also.
Good, good.
<laughs>
<laughs>
So this coffee I drink like after I think 7-8 years after.
Mocha?
Mocha this.
Oh yeah. Well, I didn't ask him.
Normally I am doing latte.
Oh, yes, yes.
Latte.
Okay. I didn't ask him.
Yeah.
Just mocha, mocha.
Yeah. I told him, oh, you, I not
Ah,
<laughs> Sorry, man.
drink this one.
ah,
Yeah.
At least I know now.
ah.
Yeah. Because when I was working on a Sky Chef, yeah, Auckland port, making the like food.
Mm.
So normally I go there early morning. I start work my 6 o'clock, but I go there 4 o'clock because due to the traffic as well also.
Okay.
So first off, I just taking this 2-3 times coffee and muffins with the butter one.
Yeah.
<laughs> Yeah, so I feel the same taste.
<laughs> Yeah, no.
No, no, beautiful.
Good.
Yeah,
Yeah,
Mm.
very nice.
fluffy.
Yeah. So the cruises carry on like all like multiple times, eh, over there?
Yes.
Because we haven't booked the cruise yet.
Yep.
We should have probably twice.
Yep. So just go and they should have a spot.
Oh, okay. Yeah, that's right. That's right. Any recommended one or just any?
Just whatever's got space, really. It's pretty busy this time.
Yeah, right. I think price was they're all the same anyway. Like yeah, approximate. Yeah.
Any special for like the senior citizen? Yeah, or not the normal one?
Must be. Must be. Well, we can check. Eh? Yeah.
Mm,
Hello.
I think the normal one they're not giving. Yeah, yeah, because we have the both <laughs> our uncle and his dad.
yeah.
ਲੈ ਵੀ ਇੱਥੇ ਆਂਟੀ ਹੁਣੀ ਸੀਗੇ, ਇਹਨਾਂ ਨੇ ਇੱਥੇ ਸਟਾਲ ਲਾਇਆ ਹੋਇਆ ਆਪਣਾ ਕੌਫੀ ਦਾ ਨਾ, ਤੇ ਇਹਨਾਂ ਦਾ 6 ਦਿਨ ਹੁੰਦੇ ਆ ਇਹ ਇੱਥੇ ਕੌਫੀ, ਤੁਸੀਂ ਇੱਥੇ ਵੀ ਪੀ ਸਕਦੇ ਆ।
ਆਪਾਂ ਇਸ ਟਾਈਮ ਸੁਰੰਗ ਵੱਲ ਵੱਧਦੇ ਪਏ ਆ। ਜਿਹੜੀ ਸੁਰੰਗ, ਮੈਂ ਪਿੱਛੇ ਬੈਠਾ ਆ, ਇਸ ਕਰਕੇ ਸਾਈਡ ਤੇ ਤੁਹਾਨੂੰ ਦਿਖਣੀ ਹੈ ਜਿੱਦਾਂ ਆਹ ਵਾਲੇ ਇੱਥੋਂ ਦਿਖੂਗੀ ਤੁਹਾਨੂੰ ਸੁਰੰਗ, ਜਿਹੜੀ ਆਪਾਂ ਸੁਰੰਗ ਤੇ ਜਾਂਦੇ ਪਏ ਆ। ਆਹ ਜਿਹੜਾ ਪਹਾੜ ਮੂਹਰੇ ਨਜ਼ਰ ਆ ਰਿਹਾ ਨਾ, ਆਹ ਵਾਲਾ ਪਹਾੜ, ਇਸੇ ਤਰ੍ਹਾਂ ਦਾ ਮੂਹਰੇ ਆ ਪਹਾੜ, ਉਹਦੇ ਵਿੱਚੋਂ ਇਹ ਸੁਰੰਗ ਕੱਢੀ ਹੈ ਇਹਨਾਂ ਨੇ। ਆਹ ਆ ਸੁਰੰਗ, ਚਟਾਨਾਂ ਦੇ ਵਿੱਚੋਂ ਕੱਢ ਕੇ ਨਾ ਥੱਲੇ ਉਤਾਰ ਦਿੱਤੀ ਇੱਥੋਂ। ਕਾਫੀ ਵੱਡੀ ਲੱਗਦੀ ਮੈਨੂੰ।
ਵੱਡੀ ਲੰਬੀ ਆ ਭਾਈ,
ਬਹੁਤ ਜ਼ਿਆਦਾ ਵੱਡੀ ਹੈ।
ਹਾਂ, ਇਹ ਕਿੱਦਾਂ ਪਹਾੜ ਨੂੰ ਚੀਰਿਆ ਹੁੰਦਾ ਨਾ।
ਓ ਨੇਰ ਘੁੱਪ ਦਾ।
ਪੂਰਾ।
ਲਓ ਜੀ, ਐਗਜ਼ਿਟ ਤੇ ਆ ਗਏ ਆ ਆਪਾਂ ਬਾਹਰ। ਇਹ 1.5 ਕਿਲੋਮੀਟਰ ਦੇ ਕਰੀਬ ਹੈਗੀ ਹੈ ਵਾਲੀ ਜਿਹੜੀ ਸੁਰੰਗ ਵਾ ਨਾ, 1.5 ਕਿਲੋਮੀਟਰ ਦੇ ਕਰੀਬ ਹੈਗੀ ਆ।
ਥੋੜਾ ਜਿਹਾ ਘੱਟ
ਰੌਕਫਾਲ ਏਰੀਆ ਆ ਗਿਆ ਇਹ ਵਾਲਾ। ਇੱਥੇ ਇਹਨਾਂ ਨੇ ਵਾਰਨਿੰਗ ਦਿੱਤੀ ਹੋਈ ਉੱਦਾਂ ਕਿ ਇੱਥੇ ਜਿਹੜੇ ਪਹਾੜਾਂ ਦੇ ਨਾ ਪੱਥਰ ਵਗੈਰਾ ਖਿਸਕਦੇ ਆ। ਤੇ ਸੁਰੰਗ ਤੋਂ ਬਾਹਰ ਨਿਕਲੇ ਸਾਰੇ ਨਾ, ਸੁਰੰਗ ਤੋਂ ਬਾਹਰ ਨਿਕਲੇ ਆਪਾਂ ਤੇ ਐਦਾਂ ਦਾ ਝਾਕਾ ਇੱਥੇ ਦਿਖਿਆ। ਵੈਸੇ ਵਧੀਆ ਹੋਇਆ ਆਪਾਂ ਗੱਡੀ ਇੱਕੋ ਲੈ ਕੇ ਆਏ, ਇੱਕ ਪਾਰਕ ਕਰਿਆ ਏ, ਨਹੀਂ ਤਾਂ ਮੇਰਾ ਤਾਂ ਦਿਲ ਘਟੀ ਜਾਣਾ ਸੀ ਜਦ ਮੈਂ ਡਰਾਈਵ ਕਰਨੀ ਸੀ। ਆਹ ਚੀਜ਼ਾਂ ਨਹੀਂ ਕਵਰ ਕਰ ਹੋਣੀਆਂ ਸੀ, ਹਨਾ? ਘੈਂਟ ਆ ਚੀਜ਼ ਯਾਰ।
ਮੇਨ ਸਪੌਟ ਤੇ ਆਪਾਂ ਸਾਹਮਣੇ ਖੜ੍ਹ ਕੇ ਨਾ ਵੀਡੀਓ ਨੂੰ, ਜਿੱਦਾਂ ਕਿ ਇਹਦਾ ਸੈਕੰਡ ਪਾਰਟ ਆਪਾਂ ਬਣਾਉਣਾ ਵੀਡੀਓ ਦਾ, ਕਿਉਂਕਿ ਆਹ ਵਾਲੀ ਵੀਡੀਓ ਦਾ ਜਿਹੜਾ ਫਸਟ ਪਾਰਟ ਹੈ ਨਾ ਕਾਫੀ ਜ਼ਿਆਦਾ ਵੱਡਾ ਹੋ ਜਾਣਾ ਆ, ਕਿਉਂਕਿ ਜਿਹੜੇ ਆਪਾਂ ਰਸਤੇ ਦੇ ਵਿੱਚ ਜਿਹੜੇ ਜਿੱਥੋਂ ਆਪਾਂ ਆਏ ਆ ਰੋਡ ਦੇ ਉੱਪਰ, ਉੱਥੇ ਕਾਫੀ ਜ਼ਿਆਦਾ ਵਧੀਆ ਵਿਊ ਸੀਗਾ, ਨੇਚਰ ਸੀਗਾ, ਉਹ ਮੈਂ ਕੱਟਣਾ ਨਹੀਂ ਚਾਹੁੰਦਾ। ਜਿੰਨੇ ਵੀ ਮੈਂ ਕੀਤੇ ਛੋਟੇ ਛੋਟੇ ਕਲਿੱਪ ਲਏ ਸੀਗੇ, ਸਾਰੇ ਮੈਂ ਨਾਲ ਜੋੜੇ ਹੋਏ ਆ। ਜਿਹੜੇ ਮੈਨੂੰ ਜਿੱਦਾਂ ਮੇਰੀਆਂ ਅੱਖਾਂ ਨੇ ਓਬਜ਼ਰਵ ਕੀਤਾ ਮੈਂ ਉਹ ਲੈ ਲਿਆ। ਜਿੱਦਾਂ ਮੈਂ ਕਿਉਂਕਿ ਪਿੱਛੇ ਬੈਕ ਸੀਟ 'ਤੇ ਬੈਠਾ ਸੀ, ਕੋਸ਼ਿਸ਼ ਕੀਤੀ ਕਿ ਜਿਹੜੇ ਵਧੀਆ ਸੀਗੇ ਉਹ ਮੈਂ ਕਲਿੱਪ ਲਏ ਆ। ਅਤੇ ਮੇਨ ਸਪੋਟ 'ਤੇ ਆਏ ਆ ਅਤੇ ਇੱਥੇ ਮੈਂ ਜਿਹੜਾ ਮੇਰਾ ਇਹ ਵੀਡੀਓ ਦਾ ਇਹ ਸੈਕੰਡ ਡੇ ਦਾ ਪਾਰਟ 1 ਵਾ, ਇਹ ਮੈਂ ਇੱਥੇ ਸਟੋਪ ਕਰਨ ਲੱਗਾ ਆ। ਮਤਲਬ ਮੈਂ ਵੀਡੀਓ ਔਨ ਰੱਖਣੀ ਆ ਸੈਕੰਡ ਪਾਰਟ, ਕਿਉਂਕਿ ਆਪਾਂ ਸੈਕੰਡ ਪਾਰਟ ਜਿੱਦਾਂ ਮੈਂ ਕਰੂਜ਼ 'ਤੇ ਜਾਣਾ ਆ, ਉਹ ਵਾਲਾ ਸੈਕੰਡ ਪਾਰਟ ਦੇ ਵਿੱਚ ਪਾ ਦੂੰਗਾ। ਸੋ ਆਪ ਜੀ ਜਿਹਨੇ ਆਹ ਵਾਲਾ ਮੇਰਾ ਵੀਡੀਓ ਦੇਖੀ ਆ, ਉਹ ਮੇਰਾ ਸੈਕੰਡ ਵੀ ਵੀਡੀਓ ਜ਼ਰੂਰ ਦੇਖਿਓ। ਅਤੇ ਆਪ ਜੀ ਦਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਵੀਡੀਓ ਦੇਖਣ ਵਾਸਤੇ ਅਤੇ ਟਾਈਮ ਦੇਣ ਵਾਸਤੇ। ਜਿਨ੍ਹਾਂ ਨੇ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੈਗਾ DeepaBazidwala, ਉਹ ਵੀ ਮੇਰੇ ਚੈਨਲ ਨੂੰ ਜਾ ਕੇ ਸਬਸਕ੍ਰਾਈਬ ਕਰ ਲੈਣ, DeepaBazidwala। ਸੋ ਬਣੇ ਰਹੋ ਵੀਡੀਓ ਦੇ ਨਾਲ ਮੇਰੇ ਸੈਕੰਡ ਪਾਰਟ ਦੇ ਵਿੱਚ। ਸਤਿ ਸ੍ਰੀ ਅਕਾਲ, ਰੱਬ ਰਾਖਾ ਜੀ।